ਜਿੱਥੇ ਆਏ ਹੋ?
ਬਸ ਹੀ ਗੇੜਾ ਗੂੜਾ ਕੱਢਣ ਆ ਗਏ ਫੰਕਸ਼ਨ ਲਈ।
ਅੱਛਾ, ਕਿਵੇਂ ਰੋਜ਼ ਆਉਂਦੇ ਹੋ ਕਿੱਦਾਂ?
ਉਹ ਨਹੀਂ ਨਹੀਂ ਭਾਈ, ਪਰਚੇ ਪਏ ਹੋਏ ਆ, ਕਦੀ ਕਦਾਰ ਆਈਦਾ ਵਾ, ਤੁਹਾਨੂੰ ਪਤਾ ਓਕੇ ਆ।
ਨਹੀਂ, ਤੁਹਾਡੇ ਤੇ ਕਾਹਦੇ ਪਰਚੇ ਹੈਗੇ?
ਤਿੰਨ ਸੌ ਸੱਤ ਹੋਰ ਬੜੇ ਭਾਈ, ਤੁਹਾਨੂੰ ਪਤਾ ਓਕੇ ਕਰਾ ਦਿੱਤੀ ਆ।
ਇਹੋ ਜਿਹਾ ਕੀ ਕਰ ਲਿਆ ਤੁਸੀਂ?
ਬਸ ਲੋਕਾਂ ਦੀ ਤੁਹਾਨੂੰ ਪਤਾ ਕਰਦੇ ਰਹੀਦਾ ਵਾ, ਸਰਵਿਸ ਓਕੇ ਹੋ ਜਾਂਦੀ ਆ ਸਾਡੀ।
ਅੱਛਾ, ਜਿਵੇਂ ਆ ਤੁਹਾਡੇ ਨਾਲ ਸਾਰੇ ਯਾਰ ਦੋਸਤ ਨੇ, ਕਿੱਦਾਂ ਏਦਾਂ?
ਇਹ ਇਹ ਯਾਰ ਦੋਸਤ ਨਹੀਂ ਹੈਗੇ ਜੀ, ਇਹ ਉਹ ਨੇ ਜਿਹੜੇ ਨਾਲ ਖੜਨ ਵਾਲੇ ਆ।
ਅੱਛਾ ਅੱਛਾ, ਨਹੀਂ ਇਹ ਜਿਹੜੇ ਯਾਰ ਦੋਸਤ ਨੇ ਦਾਰੂ ਪੀਣ ਲਈ ਕਹਿੰਦੇ ਨੇ ਕਿ ਪਲਾਨ ਲਈ ਕਹਿੰਦੇ ਨੇ?
ਇਹ ਦਾਰੂ ਪਿਲਾਉਂਦੇ ਨੇ ਭਾਈ ਨਾਲ ਬਹਿ ਕੇ, ਭਾਵੇਂ ਸਾਡੀ ਜੇਬ 'ਚ ਪੈਸੇ ਹੈਗੇ ਨਹੀਂ ਹੈਗੇ, ਸਾਨੂੰ ਪਤਾ ਜੇ ਇਹਨਾਂ ਦੀ ਜੇਬ 'ਚ ਪੈਸੇ ਆ ਉਹ ਸਾਡੇ ਆ।
ਸਹੀ ਹੈ।
ਇਹ ਲੱਤਾਂ ਚੱਕ ਕੇ ਭੱਜਣ ਵਾਲੇ ਨਹੀਂ ਹੈਗੇ।
ਅੱਛਾ, ਇਹ ਨਾਲ ਖੜਨ ਵਾਲੇ ਨੇ। ਨਾਲ
ਇਹ ਨਾਲ ਖੜਨ ਵਾਲੇ ਆ, ਮੁੱਢ ਤੋਂ ਖੜੇ ਆ ਤੇ ਹੁਣ ਤੱਕ ਸਾਨੂੰ ਪਤਾ ਖੜੇ ਆ ਤਾਂ ਖੜੇ ਰਹਿਣਗੇ। ਜਿਹੜੇ ਸਾਡੇ ਨਾਲ ਖੜੇ ਆ ਉਹ ਖੜੇ ਆ।
ਠੀਕ ਹੈ, ਵਧੀਆ ਗੱਲ ਆ ਬਾਜੀ, ਬਹੁਤ ਵਧੀਆ। ਉਰੇ ਮਤਲਬ ਕਿ ਹੁਣ ਕੀ ਅੱਗੇ ਦਾ ਕੀ ਪਲਾਨ ਆ ਤੁਹਾਡਾ, ਕੀ ਇੱਥੇ ਮਤਲਬ ਕੀ ਬਾਹਰ ਬੂਰ ਜਾਣਾ?
ਅੱਗੇ ਦਾ ਕੁਛ ਨਹੀਂ ਬਸ।
ਨਹੀਂ ਨਹੀਂ ਭਾਈ, ਦਾਰੂ ਪੀ ਲਿਆ ਤੇ ਹੋ ਗਈਆਂ ਬ੍ਰੇਕਾਂ ਫੇਲ ਨਹੀਂ। ਪੰਜਾਬ ਫੁੱਲ ਐਸ਼ ਕਰੀਦੀ, ਆਪਣਾ ਪੰਜਾਬ ਹੀ ਆਪਾਂ ਨੂੰ ਝੱਲ ਸਕਦਾ, ਹੋਰ ਕੋਈ ਨਹੀਂ ਝੱਲ ਸਕਦਾ।
ਕਿਆ? ਅੱਛਾ, ਤੁਹਾਡੇ ਕਹਿਣ ਦਾ ਮਤਲਬ ਆ ਦਾਰੂ ਪੀ ਕੇ ਬਸ ਬ੍ਰੇਕਾਂ ਹੀ ਫੇਲ ਨੇ।
ਹਾਂਜੀ ਹਾਂਜੀ।
ਜਿੱਥੇ ਆਏ ਹੋ?